Ludhiana की सरगोधा कॉलोनी स्थित गुरुद्वारा singh sabha में लाइफलाइन फाउंडेशन तथा ray of positivity welfare society द्वारा एमपी सिंह की अध्यक्षता में शुक्राना समागम के साथ दूसरा खूनदान कैंप लगाया गया, जिसमें करीबन 200 यूनिट खूनदान हुआ। मीडिया से बातचीत करते हुए संस्था के प्रबंधकों ने इसकी जानकारी दी। वहीं इस मौके पर Ludhiana के काफी गणमान्य व्यक्तियों ने खूनदान किया, जिसमें क्रिस्टल स्विच गियर के एमडी मनमोहन सिंह ने भी खूनदान करके मानव सेवा में अपना योगदान दिया।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਇੱਕ ਸੰਸਥਾ ਹੈ ਜੀ ਰੇ ਆਫ ਪੋਜ਼ਿਟਿਵਿਟੀ, ਜੋ 2018 ਤੋਂ ਹਸਪੀਟਲਾਂ ਦੇ ਵਿੱਚ ਲੰਗਰ ਦੀ ਸੇਵਾ ਕਰ ਰਹੀ ਹੈ ਲੁਧਿਆਣੇ। ਤੇ ਕਰਨ ਕਰਾਵਣ ਆਪੇ ਆਪ, ਮਾਨਸ ਕੈ ਕਿਛ ਨਾਹੀ ਹਾਥ। ਤੇ ਪਰਮਾਤਮਾ ਨੇ ਆਪ ਹੀ ਉੱਠ ਕੇ ਸੇਵਾ ਲਈ ਹੈ ਸਾਡੇ ਤੋਂ। ਤੇ ਅਸੀਂ ਹਰ ਸਾਲ ਜਦੋਂ ਵੀ ਇੱਕ ਸਾਲ ਪੂਰਾ ਹੁੰਦਾ ਹੈ, ਅਸੀਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ। ਪਿਛਲੇ ਸਾਲ ਤੋਂ ਇੱਕ ਅਸੀਂ ਨਵਾਂ ਇਨੀਸ਼ੀਏਟਿਵ ਲਿਆ ਜੀ ਕਿ ਅਸੀਂ ਸ਼ੁਕਰਾਨੇ ਦੇ ਨਾਲ ਨਾਲ blood donation camp ਵੀ ਲਗਾਉਂਦੇ ਹਾਂ ਤੇ ਇਸ ਸਾਲ ਸਾਡਾ ਇਹ ਦੂਸਰਾ blood donation camp ਹੈ ਤੇ ਬਹੁਤ ਜ਼ਿਆਦਾ ਸੰਗਤ 'ਚ ਉਤਸ਼ਾਹ ਹੈ ਜੀ ਇਹਦੇ ਵਾਸਤੇ, ਕਿਉਂਕਿ ਹੁਣ ਤੁਸੀਂ ਦੇਖੋਗੇ ਡੇਂਗੂ ਦਾ ਸੀਜ਼ਨ ਹੈ ਤੇ ਹਰੇਕ ਪਾਸੇ, ਹਰੇਕ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਇਸ ਚੀਜ਼ ਦੀ ਲੋੜ ਹੈ ਬਲੱਡ ਦੀ। ਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗਾ ਵੀ ਆਪਾਂ ਸਾਰੇ ਆ ਕੇ ਜ਼ਰੂਰ ਇਸ ਮਹਾਕੁੰਭ 'ਚ ਆਪਣਾ ਜ਼ਰੂਰ ਬਲੱਡ ਡੋਨੇਟ ਕਰੀਏ।
ਸਰ, ਕਿਹੜੀ ਜਗ੍ਹਾ ਲੱਗਾ ਜੀ ਇਹ?
ਜਗ੍ਹਾ ਨਾਮ? ਇਹ ਆਪਣਾ blood donation camp ਇਹ ਸਰਗੋਧਾ ਕਲੋਨੀ ਗੁਰਦੁਆਰਾ ਸਾਹਿਬ 'ਚ ਹੈ ਜੀ।
ਕਿਹੜੀ ਜਗ੍ਹਾ ਲੱਗਾ?
ਅੱਜ ਸੰਡੇ, ਆਪਣਾ ਸੰਡੇ ਹੈ ਜੀ, 6 ਤਰੀਕ, 10 ਵਜੇ ਤੋਂ 4 ਵਜੇ ਤੱਕ।
ਕਿਸ ਤਰ੍ਹਾਂ ਅਪੀਲ ਕਰੋਗੇ ਲੋਕਾਂ ਨੂੰ, ਕਿਸ ਤਰ੍ਹਾਂ ਦੇ ਬਲੱਡ ਕੈਂਪ ਦੇਣ?
ਹਾਂਜੀ, ਦੇਖੋ, ਕਈਆਂ ਲੋਕਾਂ ਦੇ ਮਨ 'ਚ ਵਹਿਮ ਹੁੰਦਾ ਕਿ ਪਤਾ ਨਹੀਂ ਬਲੱਡ ਦੇਣ ਨਾਲ ਕਮਜ਼ੋਰੀ ਆ ਜਾਂਦੀ, ਕੀ ਹੁੰਦੀ। ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਡਾਕਟਰਸ ਨੂੰ ਜੇ ਪੁੱਛੋਗੇ ਤਾਂ ਉਹ ਕਹਿੰਦੇ ਨੇ ਵੀ ਜੇ ਤੁਸੀਂ ਆਪਣਾ ਬਲੱਡ ਗਾੜਾ ਹੋ ਜਾਂਦਾ, ਕਈ ਪ੍ਰੋਬਲਮਸ ਹੁੰਦੀਆਂ, ਤੇ ਉਹ ਕਹਿੰਦੇ ਵੀ ਘੱਟੋ ਘੱਟ 3-4 ਮਹੀਨੇ ਦੇ ਬਾਅਦ ਇੱਕ ਵਾਰੀ ਬਲੱਡ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਨਵਾਂ ਬਲੱਡ ਜਦੋਂ ਆਉਂਦਾ ਤੇ ਸਾਰਾ ਤੁਹਾਡਾ ਰੀਫਰੈਸ਼ ਹੋ ਜਾਂਦਾ ਸਿਸਟਮ ਤੇ ਹਾਂਜੀ।
ਜੀ। ਕਿੰਨਵਾਂ ਕੈਂਪ ਤੁਹਾਡਾ ਹੈ?
ਇਹ ਸਾਡਾ ਦੂਜਾ blood donation camp ਹੈ ਜੀ। ਸ਼ੁਕਰਾਨਾ ਸਮਾਗਮ ਸਾਡਾ ਛੇਵਾਂ ਹੈ ਜੀ। ਲਾਈਫ ਲਾਈਨ ਫਾਊਂਡੇਸ਼ਨ ਦੇ ਨਾਲ ਮਿਲ ਕੇ ਅਸੀਂ ਇਹ ਸੇਵਾ ਕਰ ਰਹੇ ਹਾਂ। ਪਿਛਲੇ ਸਾਲ ਅਸੀਂ 166 ਯੂਨਿਟ ਇਕੱਠੇ ਕੀਤੇ ਸੀ ਜੀ। ਇਸ ਸਾਲ ਸਾਡੀ ਕੋਸ਼ਿਸ਼ ਹੈ, ਮਹਾਰਾਜ ਕਿਰਪਾ ਕਰਨ, ਅਸੀਂ 200 ਤੋਂ ਵੱਧ ਯੂਨਿਟ ਇਕੱਠਾ ਕਰਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਮੋਹਨ ਸਿੰਘ ਚੱਗਰ, ਕ੍ਰਿਸਟਲ ਸਵਿਚਗੀਅਰ ਤੋਂ। ਪਹਿਲਾਂ ਤਾਂ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਜੀ ਐਮਪੀ ਸਿੰਘ ਜੀ ਨੂੰ, ਜੋ ਇਹਨਾਂ ਨੇ ਸਮਾਜ 'ਚ ਅੱਗੇ ਆ ਕੇ ਇਸ ਖੂਨਦਾਨ ਕੈਂਪ ਲਗਾ ਕੇ, ਅੱਜ ਇਹਨਾਂ ਦਾ ਦੂਸਰਾ ਖੂਨਦਾਨ ਕੈਂਪ ਹੈ, ਇਹਨਾਂ ਨੇ ਲਗਾ ਕੇ ਸਮਾਜ ਵਿੱਚ ਅੱਗੇ ਆ ਕੇ ਇੱਦਾਂ ਦੇ ਉਪਰਾਲਾ ਕੀਤਾ ਹੈ। ਇੱਦਾਂ ਦੇ ਸਮਾਜ ਵਿੱਚ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ। ਬਹੁਤ ਘੱਟ ਸੱਜਣ ਹੁੰਦੇ ਆ, ਬਹੁਤ ਘੱਟ ਇਨਸਾਨ ਹੁੰਦੇ ਆ ਜਿਹੜੇ ਇੱਦਾਂ ਦਾ ਸਮਾਜ ਲਈ ਸੋਚਦੇ ਆ, ਉਪਰਾਲਾ ਕਰਦੇ ਆ। ਮੈਂ ਬਹੁਤ ਬਹੁਤ thanks ਕਰਨਾ ਚਾਹੁੰਦਾ ਐਮਪੀ ਸਿੰਘ ਜੀ ਦਾ, ਜਿਹੜਾ ਇਹਨਾਂ ਨੇ ਇਸ ਸ਼ੁਕਰਾਨਾ ਸਮਾਗਮ ਵੱਲੋਂ ਦੂਜਾ ਖੂਨਦਾਨ ਕੈਂਪ ਕਰਾਇਆ।
ਹਾਂਜੀ, ਮੈਂ ਕਹਿੰਦਾ ਜੀ, ਹੋਰ ਮੇਰੇ ਵੱਲੋਂ ਜੋ ਵੀ ਯੋਗਦਾਨ ਹੈ, ਜਿੱਥੇ ਵੀ ਐਮਪੀ ਸਿੰਘ ਜੀ ਕਹਿਣਗੇ, ਉੱਥੇ ਮੈਂ ਇਹਨਾਂ ਦੇ ਨਾਲ ਖੜਾ ਜੀ। Thank you.
ਮੈਂ ਗੁਰਪ੍ਰੀਤ ਕੌਰ, ਰੇ ਆਫ ਫਾਊਂਡੇਸ਼ਨ ਤੋਂ। ਸਾਡੀ ਸੰਸਥਾ ਪਿਛਲੇ 6 ਸਾਲ ਤੋਂ ਡੀਐਮਸੀ ਦੇ ਬਾਹਰ ਲੰਗਰ ਸੇਵਾ ਦਾ ਕੰਮ ਕਰ ਰਹੀ ਹੈ ਔਰ ਇੱਕ ਚੈਰੀਟੇਬਲ ਹਸਪੀਟਲ ਚਲਾ ਰਹੀ ਹੈ, ਜਿਹਦੇ 'ਚ ਅੱਖਾਂ ਦਾ ਆਪਰੇਸ਼ਨ ਫ੍ਰੀ ਕੀਤਾ ਜਾਂਦਾ ਹੈ। ਅੱਜ ਸਾਡਾ ਸ਼ੁਕਰਾਨਾ ਸਮਾਗਮ ਹੈ 6 ਸਾਲ ਪੂਰੇ ਹੋਣ ਦੀ ਖੁਸ਼ੀ ਵਿੱਚ ਔਰ ਇੱਥੇ ਅਸੀਂ ਇੱਕ blood donation camp ਲਗਾਇਆ ਹੈ, ਜਿਹਦੇ ਵਿੱਚ ਸਾਡੇ ਕੋਲ ਜਗ੍ਹਾ ਜਗ੍ਹਾ ਤੋਂ ਬਲੱਡ ਡੋਨਰਸ ਪਹੁੰਚੇ ਹੈ ਔਰ ਇਸ ਉਪਰਾਲੇ ਨੂੰ ਸਾਡੇ ਉਹ ਸਕਸੈਸਫੁਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। Lifeline foundation ray of positivity ਨਾਲ ਮਿਲ ਕੇ ਉਹ blood donation camp organise ਕਰ ਰਹੀ ਹੈ।